ਪ੍ਰਸ਼ਾਸਨ ਦੀ ਮਨਾਹੀ ਦੇ ਬਾਵਜੂਦ ਗਰਮ ਖਿਆਲੀ ਧਿਰਾਂ ਵੱਲੋਂ ਤਲਵੰਡੀ ਸਾਬੋ ਦੀ ਧਰਤੀ ਤੇ ਸਰਬੱਤ ਖਾਲਸਾ ਕਰਵਾਇਆ ਗਿਆ, ਜਿਸ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਸ਼ਾਮਲ ਹੋਏ। ਹਾਲਾਂਕਿ ਪੁਲਿਸ ਵੱਲੋਂ ਸਰਬੱਤ ਖਾਲਸਾ ਦੇ ਆਗੂਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਅਤੇ ਸੰਤ ਬਲਜੀਤ ਸਿੰਘ ਦਾਦੂਵਾਲ ਨੂੰ ਸਾਥੀਆਂ ਸਮੇਤ ਪਹਿਲਾਂ ਹੀ ਹਿਰਾਸਤ 'ਚ ਲੈ ਲਿਆ ਗਿਆ ਸੀ, ਜਿਸ ਕਾਰਨ ਉਹ ਇੱਥੇ ਸ਼ਾਮਲ ਨਹੀਂ ਹੋ ਸਕੇ। ਸਰਬੱਤ ਖਾਲਸਾ ਆਗੂਆਂ ਦਾ ਕਹਿਣਾ ਹੈ ਕਿ ਸਰਕਾਰ ਨੇ ਸਰਬੱਤ ਖਾਲਸਾ ਨਾ ਹੋਣ ਲਈ ਉਹਨਾਂ ਨਾਲ ਜ਼ਬਰ ਕੀਤਾ ਹੈ। ਉਹਨਾਂ ਕਿਹਾ ਕਿ ਸਰਬੱਤ ਖਾਲਸਾ 'ਚ ਮੁੱਖ ਮੰਤਰੀ ਬਾਦਲ ਨੂੰ ਪੰਥ 'ਚੋਂ ਛੇਕਣ ਸਮੇਤ ਦੋ ਮਤੇ ਪਾਸ ਕੀਤੇ ਗਏ ਨੇ।
ਦੀਆਂ ਵੀ ਜਾਇਦਾਦਾਂ ਸਾੜਤੀਆਂ, ਬੀਬੀਆਂ ਦੀ ਬੇਪਤੀ ਕਰਤੀ, ਮੁਸਲਮਾਨ ਕਿਉਂ? ਉੱਥੇ ਰੌਲਾ ਸੀ ਪੰਜਾਬੀ। ਹੁਣ ਸਾਨੂੰ ਪੰਜਾਬ ਵਾਲਿਆਂ ਨੂੰ ਤੇ ਸਿੱਖਾਂ ਨੂੰ ਇਕੱਠੇ ਹੋ ਕੇ ਇਹ ਦਿੱਲੀ ਵਾਲਿਆਂ ਨੂੰ ਭਜਾਉਣਾ ਚਾਹੀਦਾ ਹੈ। ਤੇ ਫਿਰ ਇਸ ਤੋਂ ਹੋ ਕੇ ਸਿੰਘ ਸਾਹਿਬ ਨੇ ਦਾ ਸੁਨੇਹਾ ਮੈਨੂੰ ਅਮਰੀਕਾ ਦੇ ਥਰੂ ਪਹੁੰਚਿਆ ਹੈ, ਮੈਨੂੰ ਸਿੱਧਾ ਰਾਬਤਾ ਨਹੀਂ ਹੋਇਆ, ਉਹਨਾਂ ਦੇ ਪਹੁੰਚਿਆ ਕਿ ਪ੍ਰਕਾਸ਼ ਸਿੰਘ ਬਾਦਲ ਨੇ ਐਡਾ ਜ਼ਬਰ ਕੀਤਾ ਤੇ ਇਹਨਾਂ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਨੂੰ ਦੋਨਾਂ ਨੂੰ ਉਹਨੂੰ ਪੰਥ ਦੇ ਵਿੱਚੋਂ ਸਾਡੇ ਸਰਬੱਤ ਖਾਲਸਾ ਜਥੇਦਾਰਾਂ ਨੇ ਛੇਕ ਦਿੱਤਾ ਹੈ। ਦੋ ਮਤੇ ਪਾਸ ਹੈ, ਬਾਕੀ ਜਿਹੜਾ ਵਿਧੀ ਵਿਧਾਨ ਦਾ ਪਟਨਾ ਸਾਹਿਬ ਦਾ ਜਥੇਦਾਰ ਆ, ਉਹ ਸਿੰਘ ਸਾਹਿਬ ਅੱਗੇ ਪ੍ਰੋਗਰਾਮ ਕਰਨਗੇ।
ਪ੍ਰਸ਼ਾਸਨ ਵੱਲੋਂ ਪੰਜਾਬ ਦੇ ਮਾਹੌਲ ਦੇ ਵਿਗੜਨ ਦੀ ਸਥਿਤੀ ਨੂੰ ਦੇਖਦਿਆਂ ਸਰਬੱਤ ਖਾਲਸਾ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਸਰਬੱਤ ਖਾਲਸਾ ਆਗੂਆਂ ਨੇ ਭਾਈ ਦਾਦੂਵਾਲ ਅਤੇ ਸਿਮਰਨਜੀਤ ਮਾਨ ਨੂੰ ਰਿਹਾਅ ਕਰਨ ਦੀ ਮੰਗ ਵੀ ਕੀਤੀ ਹੈ। ਤਲਵੰਡੀ ਸਾਬੋ ਤੋਂ ਮੁਨੀਸ਼ ਗਰਗ, Jagbani ਟੀਵੀ।